ਇੱਕ ਕਹਾਵਤ ਹੈ ਕਿ ਬੰਦੇ ਨੂੰ ਇੱਕ ਝੂਠ ਲੁਕਾਉਣ ਦੇ ਲਈ ਸੌ ਝੂਠ ਹੋਰ ਬੋਲਣੇ ਪੈਂਦੇ ਆ। ਜੇ ਆਪਾਂ ਕਹਿ ਦਈਏ ਕਿ ਇੱਕ ਜੁਰਮ ਨੂੰ ਲੁਕਾਉਣ ਦੇ ਲਈ ਹੋਰ ਜੁਰਮ ਕਰਨੇ ਪੈਂਦੇ ਆ, ਤਾਂ ਇਸ ਵਿੱਚ ਕੋਈ ਵੀ ਸ਼ੱਕ ਨਹੀਂ। ਪਰ ਜਦੋਂ ਬੰਦਾ ਐਦਾਂ ਦੇ ਕੰਮ ਦੇ ਵਿੱਚ ਪੈ ਜਾਂਦਾ ਤਾਂ ਇਹ ਦਲਦਲ ਹੈ, ਇਸ ਦਲਦਲ ਦੇ ਵਿੱਚੋਂ ਨਹੀਂ ਨਿਕਲਿਆ ਜਾ ਸਕਦਾ। ਫਿਰ ਉਹ ਇਸ ਦੇ ਵਿੱਚ ਧੱਸਦਾ ਹੀ ਜਾਂਦਾ, ਅੱਗੇ ਤੋਂ ਅੱਗੇ ਕ੍ਰਾਈਮ ਕਰਨ ਲੱਗ ਜਾਂਦਾ ਹੈ। ਜਿਹਨੂੰ ਝੂਠ ਬੋਲਣ ਦੀ ਆਦਤ ਹੁੰਦੀ ਹੈ, ਉਹ ਅੱਗੇ ਤੋਂ ਅੱਗੇ ਝੂਠ ਬੋਲਣ ਲੱਗ ਜਾਂਦਾ ਹੈ। ਸੋ ਇਸ ਦਾ ਕੋਈ ਸਿਰਾ ਨਹੀਂ, ਇਸ ਦਾ ਸਿਰਾ ਬਹੁਤ ਹੀ ਮਾੜਾ ਹੁੰਦਾ ਹੈ। ਜੇ ਬੰਦਾ ਕ੍ਰਾਈਮ ਦੇ ਰਾਹ ਤੇ ਤੁਰਦਾ ਤਾਂ ਇਸ ਦਾ ਜੋ ਅੰਤ ਹੈ, ਫਿਰ ਉਹ ਜੇਲ੍ਹ ਵੱਲ ਜਾਂਦਾ ਜਾਂ ਫਿਰ ਬੰਦੇ ਨੂੰ ਕਿਤੋਂ ਨਾ ਕਿਤੋਂ ਨੁਕਸਾਨ ਉਠਾਉਣਾ ਪੈਂਦਾ। ਜਾਣੀ ਇਹਨਾਂ ਚੀਜ਼ਾਂ ਤੋਂ ਬੰਦੇ ਨੂੰ ਦੂਰ ਰਹਿਣਾ ਚਾਹੀਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਵੀ ਇੱਕ ਬੰਦੇ ਨੇ ਆਪਣਾ ਜੁਰਮ ਲੁਕਾਉਣ ਦੇ ਲਈ ਇੱਕ ਹੋਰ ਜੁਰਮ ਕਰ ਦਿੱਤਾ। ਜਿਹੜਾ ਪਹਿਲਾਂ ਜੁਰਮ ਕੀਤਾ ਸੀ ਉਹ ਛੋਟਾ ਸੀ, ਪਰ ਉਸ ਨੂੰ ਲੁਕਾਉਣ ਦੇ ਲਈ ਉਸ ਨੇ ਐਡਾ ਵੱਡਾ ਜੁਰਮ ਕਰ ਦਿੱਤਾ। ਇਹ ਲੱਗਦਾ ਕਿ ਹੁਣ ਉਸ ਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਕੱਟੇਗੀ। ਕੀ ਹੈ ਮਾਮਲਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਇਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ Bhatinda, ਇਸ ਦੇ ਅਧੀਨ ਪੈਂਦਾ ਪਿੰਡ ਜੋਧਪੁਰ ਰੋਮਾਣਾ, ਇੱਥੋਂ ਦੀ ਰਹਿਣ ਵਾਲੀ ਸਰਬਜੀਤ ਕੌਰ। ਇਸ ਦੇ ਤਿੰਨ ਬੱਚੇ ਸਨ, ਦੋ ਮੁੰਡੇ ਇੱਕ ਕੁੜੀ। ਇਸ ਦੇ ਪਤੀ ਦੀ ਮੌਤ ਹੋ ਜਾਂਦੀ ਹੈ। ਅੱਠ ਸਾਲ ਪਹਿਲਾਂ ਇਹ ਇੱਕ ਬੰਦਾ ਜਿਸ ਦਾ ਨਾਮ ਗੁਰਦੀਪ ਸਿੰਘ ਹੁੰਦਾ, ਜੋ ਗੁਰੂਸਰ ਸਹਿਣੇ ਵਾਲੇ ਦਾ ਰਹਿਣ ਵਾਲਾ ਹੁੰਦਾ, ਉਸ ਦੇ ਨਾਲ ਲਿਵ ਇਨ ਦੇ ਵਿੱਚ ਰਹਿਣ ਲੱਗ ਜਾਂਦੀ ਹੈ। ਇਸ ਦਾ ਇੱਕ ਅੱਠ ਸਾਲਾ ਮੁੰਡਾ ਹੁੰਦਾ ਹੈ, ਉਹ ਹੁਣ ਵੱਡਾ ਹੋਣ ਲੱਗਦਾ ਹੈ। ਜੋ ਵੱਡੇ ਬੱਚੇ ਹੁੰਦੇ ਉਹ ਤਾਂ ਵਿਆਹੇ ਜਾਂਦੇ ਨੇ, ਪਰ ਜੋ ਉਹ ਛੋਟਾ ਮੁੰਡਾ ਸੀ ਉਹ ਹੁਣ ਜਦੋਂ ਜਵਾਨ ਹੋਣ ਲੱਗਦਾ ਹੈ ਤਾਂ ਇਸ ਦੀ ਉਮਰ ਲਗਭਗ ਹੁਣ ਸੋਲਾਂ ਸਾਲ ਹੋ ਜਾਂਦੀ ਹੈ। ਇੱਧਰ ਜੋ ਗੁਰਦੀਪ ਸਿੰਘ ਸੀ ਉਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ, ਉਹ ਠੱਗੀਆਂ ਮਾਰਨ ਦੇ ਵਿੱਚ ਵਿਸ਼ਵਾਸ ਰੱਖਦਾ ਸੀ। ਤਾਂ ਉਸ ਨੇ ਸਰਬਜੀਤ ਕੌਰ ਦੇ ਰਿਸ਼ਤੇਦਾਰਾਂ ਦੀ ਜ਼ਮੀਨ ਧੋਖੇ ਧੜੀ ਦੇ ਨਾਲ ਕਿਸੇ ਦੇ ਨਾਂ ਕਰ ਦਿੱਤੀ, ਜਾਣੀ ਵੇਚ ਦਿੱਤੀ। ਹੁਣ ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਜਿਨ੍ਹਾਂ ਨੂੰ ਜ਼ਮੀਨ ਵੇਚੀ ਸੀ ਉਹ ਜਦੋਂ ਅੱਗੇ ਜ਼ਮੀਨ ਵੇਚਦੇ ਆ ਤਾਂ ਉਸ ਤੋਂ ਸਾਰੀ ਗੱਲ ਖੁੱਲ ਜਾਂਦੀ ਹੈ ਕਿ ਇਹ ਜ਼ਮੀਨ ਤਾਂ ਧੋਖੇ ਨਾਲ ਵੇਚੀ ਗਈ ਹੈ, ਗੁਰਦੀਪ ਸਿੰਘ ਦੀ ਤਾਂ ਇਹ ਜ਼ਮੀਨ ਹੈ ਹੀ ਨਹੀਂ ਸੀ, ਇਹ ਜ਼ਮੀਨ ਤਾਂ ਕਿਸੇ ਹੋਰ ਦੀ ਸੀ ਜੋ ਗੁਰਦੀਪ ਸਿੰਘ ਨੇ ਉਹਨਾਂ ਨੂੰ ਵੇਚ ਦਿੱਤੀ ਹੈ। ਹੁਣ ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗ ਜਾਂਦਾ ਤੇ ਖਰੀਦਦਾਰਾਂ ਨੂੰ ਵੀ ਪਤਾ ਲੱਗ ਜਾਂਦਾ। ਰਿਸ਼ਤੇਦਾਰ ਇਸ ਉੱਤੇ ਕੇਸ ਦਰਜ ਕਰਵਾਉਂਦੇ ਨੇ ਤੇ ਜੋ ਖਰੀਦਦਾਰ ਹੁੰਦੇ ਨੇ ਉਹ ਗੁਰਦੀਪ ਸਿੰਘ ਤੋਂ ਪੈਸੇ ਮੰਗਦੇ ਨੇ।
ਹੁਣ ਗੁਰਦੀਪ ਸਿੰਘ ਫਸ ਜਾਂਦਾ ਹੈ। ਇਸ ਨੂੰ ਲੱਗਦਾ ਕਿ ਹੁਣ ਕਿਵੇਂ ਇਸ ਚੀਜ਼ ਤੋਂ ਨਿਕਲਿਆ ਜਾਵੇ, ਤਾਂ ਇਹ ਸੋਚਦਾ ਹੈ ਕਿ ਜੋ ਰਿਸ਼ਤੇਦਾਰ ਨੇ ਇਹਨਾਂ ਨੂੰ ਹੀ ਮੈਂ ਕਿਸੇ ਕੇਸ ਦੇ ਵਿੱਚ ਫਸਾ ਦੇਵਾਂ, ਮੈਂ ਇਹਨਾਂ ਨੂੰ ਕਿਸੇ ਇਹੋ ਜਿਹੇ ਕੇਸ ਦੇ ਵਿੱਚ ਉਲਝਾ ਦੇਵਾਂ ਕਿ ਜਦੋਂ ਫਿਰ ਇਹ ਮੇਰੇ ਨਾਲ ਰਾਜੀ ਬੰਦਾ ਕਰਨ ਤਾਂ ਫਿਰ ਮੇਰਾ ਵੀ ਖਹਿੜਾ ਛੁੱਟ ਜਾਵੇ ਤੇ ਇਹਨਾਂ ਦਾ ਵੀ ਖਹਿੜਾ ਛੁੱਟ ਜਾਵੇ। ਗੁਰਦੀਪ ਸਿੰਘ ਦਾ ਇੱਕ ਦੋਸਤ ਹੁੰਦਾ ਅਮੀਨ ਸ਼ਰਮਾ, ਉਸ ਨਾਲ ਰਲ ਕੇ ਹੀ ਇਸ ਨੇ ਉਹ ਜ਼ਮੀਨ ਵੇਚੀ ਸੀ ਤੇ ਉਸ ਨਾਲ ਰਲ ਕੇ ਹੀ ਇਹ ਇੱਕ ਵੱਡੇ ਜੁਰਮ ਨੂੰ ਅੰਜਾਮ ਦੇਣ ਦੀ ਪਲੈਨਿੰਗ ਕਰਦੇ ਆ। ਹੁਣ ਗੁਰਦੀਪ ਸਿੰਘ ਸੋਚਦਾ, ਇਹ ਸਰਬਜੀਤ ਕੌਰ ਨਾਲ ਲਿਵ ਇਨ ਦੇ ਵਿੱਚ ਰਹਿੰਦਾ ਸੀ ਤੇ ਸਰਬਜੀਤ ਕੌਰ ਦਾ ਮੁੰਡਾ ਜੋ ਹੁਣ ਸੋਲਾਂ ਸਾਲਾਂ ਦਾ ਹੋ ਚੁੱਕਿਆ ਸੀ, ਉਹ ਇਸ ਰਿਸ਼ਤੇ ਦਾ ਵਿਰੋਧ ਕਰਦਾ ਸੀ, ਇਹਨਾਂ ਦੇ ਰਿਸ਼ਤੇ ਨੂੰ ਪਸੰਦ ਨਹੀਂ ਕਰਦਾ ਸੀ। ਇਹ ਗੱਲ ਗੁਰਦੀਪ ਸਿੰਘ ਨੂੰ ਚੰਗੀ ਨਹੀਂ ਲੱਗਦੀ ਸੀ। ਹੁਣ ਗੁਰਦੀਪ ਸਿੰਘ ਸੋਚਦਾ ਕਿ ਜੇ ਇਸ ਮੁੰਡੇ ਨੂੰ ਮਾਰ ਦਈਏ ਤਾਂ ਜੋ ਇਹ ਇਲਜ਼ਾਮ ਆ ਅਸੀਂ ਰਿਸ਼ਤੇਦਾਰਾਂ ਤੇ ਲਗਾ ਦੇਵਾਂਗੇ ਕਿ ਉਹਨਾਂ ਨੇ ਸਾਡੇ ਨਾਲ ਖੁੰਦਕ ਕੱਢਣ ਦੇ ਮਾਰਿਆਂ ਨੇ ਸਾਡੇ ਮੁੰਡੇ ਨੂੰ ਮਾਰ ਦਿੱਤਾ, ਜਾਣੀ ਸੱਪ ਵੀ ਮਰ ਜਾਵੇਗਾ ਤੇ ਸੋਟੀ ਵੀ ਬਚ ਜਾਵੇਗੀ, ਮੁੰਡਾ ਵੀ ਸਾਡੇ ਰਸਤੇ ਚੋਂ ਪਰੇ ਹੋ ਜਾਵੇਗਾ ਜੋ ਇਸ ਰਿਸ਼ਤੇ ਦਾ ਵਿਰੋਧ ਕਰਦਾ, ਤੇ ਦੂਸਰਾ ਜੋ ਰਿਸ਼ਤੇਦਾਰ ਨੇ ਉਹਨਾਂ ਨੂੰ ਵੀ ਫਸਾਇਆ ਜਾਵੇਗਾ ਤੇ ਉਹਨਾਂ ਦੀ ਮਜਬੂਰੀ ਹੋ ਜਾਵੇਗੀ ਕਿ ਉਹ ਮੈਨੂੰ ਇਸ ਕੇਸ ਚੋਂ, ਜੋ ਧੋਖਾਧੜੀ ਦਾ ਕੇਸ ਆ, ਉਸ ਵਿੱਚੋਂ ਮੈਨੂੰ ਰਿਹਾ ਕਰਵਾ ਦੇਣਗੇ। ਤਾਂ ਹੁਣ ਇਹ ਅਮੀਨ ਸ਼ਰਮਾ ਦੇ ਨਾਲ ਪਲੈਨਿੰਗ ਕਰਦਾ ਹੈ ਕਿ ਇਸ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਲਿਜਾ ਕੇ ਆਪਾਂ ਇਸ ਦਾ ਕਤਲ ਕਰ ਦਈਏ। ਤਾਂ ਫਿਰ ਇਹ ਉਸ ਮੁੰਡੇ ਨੂੰ ਬਾਈਕ ਤੇ ਬਿਠਾਉਂਦੇ ਨੇ, ਮੋਟਰਸਾਈਕਲ ਲੈ ਕੇ ਆਉਣ ਦੇ ਬਹਾਨੇ ਇਹ ਉਸ ਨੂੰ Bhatinda ਦੀ ਕਨਾਲ ਨਹਿਰ ਤੇ ਲੈ ਜਾਂਦੇ ਆ। ਇੱਕ ਸੁੰਨੀ ਜਗ੍ਹਾ ਤੇ ਲਿਜਾ ਕੇ ਪਹਿਲਾਂ ਤਾਂ ਇਸ ਮੁੰਡੇ ਦੀ ਕੁੱਟਮਾਰ ਕਰਦੇ ਆ, ਉਸ ਤੋਂ ਬਾਅਦ ਇਸ ਦਾ ਗਲ ਦੱਬ ਦਿੰਦੇ ਆ, ਗਲ ਦੱਬ ਕੇ ਮੌਤ ਦੇ ਘਾਟ ਉਤਾਰ ਦਿੰਦੇ ਆ ਤੇ ਉਸ ਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸੁੱਟ ਦਿੰਦੇ ਨੇ। ਹੁਣ ਜਦੋਂ ਇਹ ਲਾਸ਼ ਦਾ ਰਾਹਗੀਰਾਂ ਨੂੰ ਪਤਾ ਲੱਗਦਾ ਹੈ, ਇੱਥੋਂ ਸਮੈਲ ਆਉਣ ਲੱਗਦੀ ਹੈ, ਤਾਂ ਹੁਣ ਰਾਹਗੀਰ ਪੁਲਿਸ ਨੂੰ ਸੂਚਿਤ ਕਰਦੇ ਆ। ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ Bhatinda ਦੀ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਤਾਂ ਹੁਣ ਪੁਲਿਸ ਮੌਕੇ ਤੇ ਪਹੁੰਚਦੀ ਹੈ, ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਇਸ ਦੀ ਸ਼ਨਾਖਤ ਕਰਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਲਾਸ਼ ਹੈ, ਇਹ ਲਾਸ਼ ਤਾਂ ਸਰਬਜੀਤ ਕੌਰ ਦੇ ਮੁੰਡੇ ਦੀ ਆ। ਹੁਣ ਇਸ ਕੇਸ ਦੀ ਚੰਗੀ ਤਰ੍ਹਾਂ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾਂਦੀ ਹੈ ਤੇ ਪੁਲਿਸ ਨੇ ਇਸ ਕੇਸ ਨੂੰ ਚੌਵੀ ਘੰਟਿਆਂ ਦੇ ਵਿੱਚ ਹੀ ਸੁਲਝਾ ਲਿਆ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਕਤਲ ਹੋਇਆ, ਇਹ ਕਤਲ ਕਿਸੇ ਹੋਰ ਨੇ ਨਹੀਂ ਕੀਤਾ, ਸਗੋਂ ਇਸ ਮੁੰਡੇ ਦੇ ਮਤਰੇਏ ਪਿਓ ਨੇ ਕੀਤਾ, ਜੋ ਇਸ ਦੀ ਮਾਂ ਦੇ ਨਾਲ ਅੱਠ ਸਾਲਾਂ ਤੋਂ ਲਿਵਿੰਗ ਦੇ ਵਿੱਚ ਰਹਿ ਰਿਹਾ ਹੈ। ਪੁਲਿਸ ਫਿਰ ਇਹਨਾਂ ਦੋਨਾਂ ਨੂੰ, ਅਮੀਨ ਸ਼ਰਮਾ ਅਤੇ ਗੁਰਦੀਪ ਸਿੰਘ ਨੂੰ ਗ੍ਰਿਫਤਾਰ ਕਰਦੀ ਹੈ ਅਤੇ ਇਹਨਾਂ ਵੱਲੋਂ ਹੱਤਿਆ ਨੂੰ ਅੰਜਾਮ ਦੇਣ ਲਈ ਵਰਤੀ ਗਈ ਬਾਈਕ ਨੂੰ ਵੀ ਪੁਲਿਸ ਬਰਾਮਦ ਕਰਦੀ ਹੈ ਤੇ ਇਸ ਸੋਲਾਂ ਸਾਲਾ ਮ੍ਰਿਤਕ ਦੇ ਵੱਡੇ ਭਰਾ ਦੇ ਬਿਆਨਾਂ ਦੇ ਉੱਪਰ ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਜਦੋਂ ਇਹਨਾਂ ਉੱਪਰ ਅਦਾਲਤ ਦੇ ਵਿੱਚ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਨੇ ਆਪਣੀ ਮਾਰੀ ਹੋਈ ਠੱਗੀ ਨੂੰ ਛੁਪਾਉਣ ਦੇ ਲਈ, ਆਪਣੇ ਵੱਲੋਂ ਕੀਤੇ ਹੋਏ ਜੁਰਮ ਨੂੰ ਛੁਪਾਉਣ ਦੇ ਲਈ ਇੱਕ ਮਾਸੂਮ ਦੀ ਜਾਨ ਲੈ ਲੈਤੀ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਇਸ ਗੱਲ ਦਾ ਪਤਾ ਕਿਸੇ ਨੂੰ ਵੀ ਨਹੀਂ ਲੱਗੇਗਾ, ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ ਇੱਕ ਨਾ ਇੱਕ ਦਿਨ ਪੁਲਿਸ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆਈ ਜਾਂਦਾ ਹੈ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਇਹਨਾਂ ਨੇ ਤਾਂ ਬੜੀ ਸਫਾਈ ਦੇ ਨਾਲ ਮੁੰਡੇ ਦਾ ਕਤਲ ਕੀਤਾ ਸੀ ਕਿ ਸ਼ਾਇਦ ਇਸ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਲੱਗੇਗਾ, ਇਹ ਜੋ ਇਲਜ਼ਾਮ ਹੈ ਇਹ ਇਲਜ਼ਾਮ ਰਿਸ਼ਤੇਦਾਰਾਂ ਤੇ ਲੱਗ ਜਾਏਗਾ ਤੇ ਰਿਸ਼ਤੇਦਾਰਾਂ ਨੂੰ ਜੇਲ੍ਹ ਹੋ ਜਾਏਗੀ, ਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਰਾਜੀ ਬੰਦੇ ਦੀ ਗੱਲ ਕਰਨਗੇ ਤਾਂ ਅਸੀਂ ਇਹਨਾਂ ਨੂੰ ਕਹਾਂਗੇ ਕਿ ਸਾਡੇ ਨਾਲ ਪਹਿਲਾਂ ਤੁਸੀਂ ਉਸ ਕੇਸ ਦਾ ਰਾਜੀ ਬੰਦਾ ਕਰੋ ਤੇ ਇਹਨਾਂ ਤੋਂ ਪੈਸੇ ਵਗੈਰਾ ਲੈ ਕੇ ਫਿਰ ਇਹਨਾਂ ਨਾਲ ਰਾਜੀ ਬੰਦਾ ਕਰ ਲਵਾਂਗੇ। ਪਰ ਉਹਨਾਂ ਦੀ ਸਾਰੀ ਪਲੈਨਿੰਗ ਧਰੀ ਦੀ ਧਰੀ ਰਹਿ ਗਈ। ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ ਤੇ ਜੋ ਮੁਜਰਮ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਹੈ, ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।